ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਅਧੀਨ ਆਪਾਂ ਅਠਾਰਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਜਿਹੜਾ ਪੇਪਰ ਹੋਇਆ, ਉਹਦੇ ਬੇਟਾ ਤੇਤੀ ਨੰਬਰ ਸਵਾਲ ਤੇ ਆ ਗਏ। ਇਹਦੇ ਵਿੱਚ ਬੇਟਾ ਕੁਝ ਟੁਕੜੇ ਕੱਟੇ ਹੋਏ ਹੁੰਦੇ ਆ, ਕਹਿੰਦੇ ਇਹਨਾਂ ਨੂੰ ਜੋੜ ਕੇ ਕਿਹੜੀ ਆਕ੍ਰਿਤੀ ਹੈ ਜਿਹੜੀ ਉਹ ਬਣ ਸਕਦੀ ਹੈ, ਉਹ ਅਸੀਂ ਦੱਸਣੀ ਹੁੰਦੀ ਹੈ। ਤਾਂ ਬੇਟਾ ਜਦੋਂ ਅਸੀਂ ਧਿਆਨ ਦੇ ਨਾਲ ਆਬਜ਼ਰਵ ਕਰਦੇ ਹਾਂ, ਆਹ ਦੋ ਚੀਜ਼ਾਂ ਸਿਰਫ ਐਸ ਆਕ੍ਰਿਤੀ 'ਚ ਹੀ ਦਿਖਦੀਆਂ। ਇੱਕ ਆ ਲੰਬੀ ਟ੍ਰਾਇੰਗਲ ਹੈ ਜਿਹੜੀ, ਠੀਕ ਹੈ, ਇਹਦੇ 'ਚ ਤਿੰਨ ਟ੍ਰਾਇੰਗਲਾਂ ਹੈਗੀਆਂ, ਇਹ ਪੋਸੀਬਲ ਨਹੀਂ ਹੈ। ਇਹ ਵੀ ਤਿੰਨ ਟ੍ਰਾਇੰਗਲਾਂ, ਇਹ ਵੀ ਤਿੰਨ ਟ੍ਰਾਇੰਗਲਾਂ ਹੈਗੀਆਂ। ਆਹ ਚੀਜ਼ ਸਿਰਫ ਏ ਵਨ ਹੀ ਪੋਸੀਬਲ ਹੈਗਾ। ਇਸ ਕਰਕੇ ਐਸ ਕੱਟ ਪੀਸਾਂ ਨੂੰ ਜੋੜ ਕੇ ਆਹ ਆਕ੍ਰਿਤੀ ਹੈ ਜਿਹੜੀ ਬਣਾਈ ਜਾ ਸਕਦੀ। ਏ ਵਨ ਨੂੰ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਚੌਂਤੀ। ਸਵਾਲ ਨੰਬਰ ਚੌਂਤੀ ਨੂੰ ਜਦੋਂ ਅਸੀਂ ਧਿਆਨ ਦੇ ਨਾਲ ਦੇਖਦੇ ਹਾਂ ਬੇਟਾ, ਤਾਂ ਆ ਇੱਕ ਟ੍ਰਾਇੰਗਲ, ਦੋ ਟ੍ਰਾਇੰਗਲ, ਤਿੰਨ ਤੇ ਚਾਰ ਟ੍ਰਾਇੰਗਲਾਂ, ਠੀਕ ਹੈ। ਤਾਂ ਇਹਦੇ ਤੋਂ ਕਿਹੜੀ ਆਕ੍ਰਿਤੀ ਹੈ ਜਿਹੜੀ ਉਹ ਬਣਾਈ ਜਾ ਸਕਦੀ ਹੈ ਬੇਟਾ? ਤਾਂ ਜਦੋਂ ਅਸੀਂ ਧਿਆਨ ਦੇ ਨਾਲ ਆਬਜ਼ਰਵ ਕਰਦੇ ਹਾਂ ਬੇਟਾ ਇਹਨੂੰ, ਤਾਂ ਬੇਟਾ ਆਹ ਦੇਖੋ, ਆ ਸੀ ਵਨ ਆਕ੍ਰਿਤੀ ਹੈ ਜਿਹੜੀ ਉੱਭਰ ਕੇ ਸਾਹਮਣੇ ਆਉਂਦੀ ਹੈ। ਆਹ ਆਕ੍ਰਿਤੀ ਬਣਾਈ ਜਾ ਸਕਦੀ ਹੈ ਇਹਦੇ ਤੋਂ, ਠੀਕ ਹੈ ਬੇਟਾ। ਆ ਨਾਲ ਦੀ ਨਾਲ ਬਸ ਜੋੜਿਆ ਹੀ ਹੈ ਇਹਨੂੰ, ਠੀਕ। ਤਾਂ ਸੀ ਵਨ ਸਾਡਾ ਰਾਈਟ ਆਨਸਰ ਆ ਜਾਊਗਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਪੈਂਤੀ। ਸਵਾਲ ਨੰਬਰ ਪੈਂਤੀ ਦੇ ਵਿੱਚ ਬੇਟਾ ਜਦੋਂ ਅਸੀਂ ਧਿਆਨ ਦੇ ਨਾਲ ਆਬਜ਼ਰਵ ਕਰਦੇ ਹਾਂ ਇਹਨੂੰ, ਤਾਂ ਇਹ ਕਿਹੜੀ ਆਕ੍ਰਿਤੀ ਹੈ ਜਿਹੜੀ ਜੋੜ ਕੇ ਬਣਦੀ ਹੈ? ਅਸੀਂ ਜਦੋਂ ਧਿਆਨ ਦੇ ਨਾਲ ਦੇਖਦੇ ਹਾਂ ਬੇਟਾ ਇਹਨੂੰ, ਤਾਂ ਬੇਟਾ ਆਹ ਆਕ੍ਰਿਤੀ ਦੇਖੋ, ਇੱਕ ਪੀਸ ਆ ਪਿਆ, ਇਹਦੇ ਨਾਲ ਅਰਧ ਚੱਕਰ ਆ ਲੱਗਿਆ ਹੋਇਆ, ਤੇ ਇੱਕ ਪੀਸ ਆ ਪਿਆ, ਇੱਕ ਆਹ ਪੀਸ, ਇੱਕ ਆ, ਇੱਕ ਅਰਧ ਚੱਕਰ ਹੋ ਗਿਆ ਤੇ ਇੱਕ ਆਇਤਾਕਾਰ ਚੱਕਰ ਸਿਰਫ ਇਹਦੇ ਵਿੱਚ ਹੀ ਬਣਦੇ ਪਏ ਆ। ਇਸ ਕਰਕੇ ਬੀ ਵਨ ਆਕ੍ਰਿਤੀ ਇਹਨਾਂ ਪੀਸਾਂ ਨੂੰ ਜੋੜ ਕੇ ਬਣਾਈ ਜਾ ਸਕਦੀ। ਬੀ ਵਨ ਨੂੰ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਛੱਤੀ। ਸਵਾਲ ਨੰਬਰ ਛੱਤੀ ਦੇ ਵਿੱਚ ਵੀ ਧਿਆਨ ਦੇ ਨਾਲ ਦੇਖੋ ਵੀ ਆਹ ਆਕ੍ਰਿਤੀ ਹੈ ਜਿਹੜੀ ਕਿਹਨਾਂ ਨੂੰ ਜੋੜ ਕੇ ਬਣਾਈ ਜਾ ਸਕਦੀ ਹੈ। ਜਦੋਂ ਬੇਟਾ ਅਸੀਂ ਧਿਆਨ ਨਾਲ ਆਬਜ਼ਰਵ ਕਰਦੇ, ਬਾਕੀ ਆਕ੍ਰਿਤੀਆਂ ਤਾਂ ਰੂਪ ਹੀ ਅਲੱਗ-ਅਲੱਗ ਹੈਗੀ ਹੈ, ਸਿਰਫ ਆਹ ਡੀ ਵਨ ਆਕ੍ਰਿਤੀ ਇੱਕ, ਦੋ ਤੇ ਤਿੰਨ, ਆ ਇੱਕ, ਦੋ ਤੇ ਤਿੰਨ ਪੀਸ ਇੱਕੋ ਜਿਹੇ ਹੈਗੇ ਆ, ਤਾਂ ਡੀ ਵਨ ਆ ਜਿਹੜੀ ਆਕ੍ਰਿਤੀ ਰਾਈਟ ਆਨਸਰ ਬਣਦੀ ਪਈ ਹੈ। ਡੀ ਵਨ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਇਹਦਾ ਹੀ ਸਵਾਲ ਨੰਬਰ ਸੈਂਤੀ। ਇਹਦੇ ਵਿੱਚ ਬੇਟਾ ਛੁਪੀ ਹੋਈ ਆਕ੍ਰਿਤੀ ਹੈ ਜਿਹੜੀ ਲੱਭਣੀ ਹੁੰਦੀ ਹੈ। ਤਾਂ ਕਹਿੰਦਾ ਵੀ ਆਹ ਆਕ੍ਰਿਤੀ ਹੈ ਜਿਹੜੀ ਕਿੱਥੇ ਛੁਪੀ ਹੋਈ ਹੈਗੀ ਹੈ, ਕਿਹੜੇ ਚਿੱਤਰ ਦੇ ਵਿੱਚ ਛੁਪੀ ਹੋਈ ਹੈਗੀ ਹੈ, ਅਸੀਂ ਇਹ ਦੇਖ ਕੇ ਦੱਸਣਾ ਹੁੰਦਾ ਹੈ ਬੇਟਾ, ਠੀਕ ਹੈ। ਤਾਂ ਜਦੋਂ ਅਸੀਂ ਧਿਆਨ ਦੇ ਨਾਲ ਆਬਜ਼ਰਵ ਕਰਦੇ ਹਾਂ ਬੇਟਾ, ਤਾਂ ਆਹ ਬੇਟਾ ਸੀ ਵਨ ਆਕ੍ਰਿਤੀ ਦੇ ਵਿੱਚ ਆਹ ਦੇਖੋ, ਆਹ ਇੰਜ ਜਾ ਕੇ, ਇੰਜ ਜਾ ਕੇ ਤੇ ਇੰਜ ਨਾਲ ਜੁੜੀ ਹੋਈ ਹੈ। ਇਹ ਇੱਥੋਂ ਇੰਜ, ਇੰਜ, ਇੰਜ ਤੇ ਇੰਜ, ਆਹ ਸੀ ਵਨ ਆਕ੍ਰਿਤੀ ਚ ਆਹ ਆਕ੍ਰਿਤੀ ਲੁਕੀ ਹੋਈ ਹੈ। ਸੀ ਵਨ ਆਕ੍ਰਿਤੀ ਸਾਡਾ ਰਾਈਟ ਆਨਸਰ ਬਣੂਗਾ। ਇਦੂੰ ਬਾਅਦ ਦੇ ਵਿੱਚ ਬੇਟਾ ਸਵਾਲ ਨੰਬਰ ਅਠੱਤੀ। ਇਹ ਬੇਟਾ ਸੌਖੇ ਹੀ ਸਵਾਲ ਹੁੰਦੇ ਆ। ਆਹ ਆਕ੍ਰਿਤੀ ਜਿਹੜੀ ਬੇਟਾ ਆਹ ਸੀ ਵਨ ਆਕ੍ਰਿਤੀ ਦੇ ਵਿੱਚ ਲੁਕੀ ਹੋਈ ਹੈਗੀ ਹੈ, ਠੀਕ ਹੈ। ਤਾਂ ਸੀ ਵਨ ਨੂੰ ਹੀ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ।
ਹਾਂ ਬੇਟਾ, ਤਾਂ ਸੀ ਵਨ ਆਕ੍ਰਿਤੀ ਹੈ ਜਿਹੜੀ, ਤਾਂ ਬੇਟਾ ਆਹ ਆਕ੍ਰਿਤੀ ਇੱਥੇ ਲੁਕੀ ਹੋਈ ਹੈ, ਇਸ ਕਰਕੇ ਸੀ ਵਨ ਇਹਦਾ ਰਾਈਟ ਆਨਸਰ ਬਣਦਾ ਪਿਆ। ਸੀ ਵਨ ਨੂੰ as a right answer tick ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਉਨਤਾਲੀ। ਆਹ ਆਕ੍ਰਿਤੀ ਹੈ ਬੇਟਾ, ਅਸੀਂ ਦੇਖਣਾ ਕਿੱਥੇ ਲੁਕੀ ਹੋਈ ਹੈ। ਜਦੋਂ ਅਸੀਂ ਧਿਆਨ ਨਾਲ ਆਬਜ਼ਰਵ ਕਰਦੇ ਹਾਂ ਤਾਂ ਬੇਟਾ ਆਹ ਵੀ ਸੀ ਵਨ ਆਕ੍ਰਿਤੀ ਦੇ ਵਿੱਚ ਹੀ ਆਹ ਆਕ੍ਰਿਤੀ ਲੁਕੀ ਹੋਈ ਦਿਖਾਈ ਦਿੰਦੀ ਪਈ ਹੈ ਸਾਨੂੰ, ਠੀਕ ਹੈ। ਤਾਂ ਸੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਆ ਵਿਚਲੀਆਂ ਲਾਈਨਾਂ ਹਟਾ ਕੇ ਦੇਖੋ, ਆਹ ਆਕ੍ਰਿਤੀ ਇੱਥੇ ਲੁਕੀ ਬੈਠੀ ਹੈ। ਤਾਂ ਅੱਗੇ ਆ ਗਿਆ ਬੇਟਾ ਇਹਦਾ ਲਾਸਟ ਸਵਾਲ ਮਾਨਸਿਕ ਯੋਗਤਾ ਵਾਲੇ ਭਾਗ ਦਾ, ਤਾਂ ਚਾਲੀ ਨੰਬਰ ਸਵਾਲ। ਆਹ ਆਕ੍ਰਿਤੀ ਹੈ ਬੇਟਾ, ਇਹ ਤਾਂ ਸਾਫ਼ ਹੀ ਦਿਖੀ ਜਾਂਦੀ ਹੈ ਵੀ ਆਹ ਲੁਕੀ ਬੈਠੀ ਹੈ ਇੱਥੇ, ਆਹ ਆਕ੍ਰਿਤੀ ਹੈ ਜਿਹੜੀ, ਠੀਕ ਹੈ ਬੇਟਾ। ਤਾਂ ਐਸ ਆਕ੍ਰਿਤੀ ਨੂੰ ਅਸੀਂ as a right answer tick ਕਰ ਦਵਾਂਗੇ, ਠੀਕ ਹੈ। ਏ ਵਨ ਸਾਡਾ ਰਾਈਟ ਆਨਸਰ ਬਣੂਗਾ। ਇਹ ਸੀਗਾ ਬੇਟਾ ਇਹਦੇ ਮਾਨਸਿਕ ਯੋਗਤਾ ਵਾਲੇ ਭਾਗ ਦਾ ਆਖਰੀ ਸਵਾਲ, ਚਾਲੀ ਨੰਬਰ ਸਵਾਲ। ਅੱਗੇ ਬੇਟਾ ਇਕਤਾਲੀ ਤੋਂ ਗਣਿਤ ਦੇ ਸਵਾਲ ਸ਼ੁਰੂ ਹੋ ਜਾਂਦੇ, ਇਹ ਆਪਾਂ ਅਗਲੀ ਵੀਡੀਓ ਵਿੱਚ ਸਾਂਝੇ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।